ਹਮੇਸ਼ਾ ਆਪਾਂ Canada, Australia, ਯੂਕੇ ਦੀ ਗੱਲ ਕਰਦੇ ਹਾਂ। ਅੱਜ ਤੁਸੀਂ ਹੁਣੇ ਆਪਾਂ ਸ਼ੋਅ ਤੋਂ ਪਹਿਲਾਂ ਗੱਲ ਕਰ ਰਹੇ ਸੀ Russia ਦੀ ਵੀ ਬਹੁਤ ਵਧੀਆ ਕੰਟਰੀ, ਐਜੂਕੇਸ਼ਨ ਬਹੁਤ ਵਧੀਆ ਹੈ। ਕਿਸ ਤਰ੍ਹਾਂ ਦੀ ਕੰਟਰੀ ਹੈ ਔਰ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ ਬੱਚੇ ਜਿਹੜੇ ਉੱਥੇ ਜਾ ਸਕਦੇ ਆ?
ਦੇਖੋ, ਪਹਿਲਾਂ ਤਾਂ ਆਪਾਂ ਕੰਟਰੀ ਦੀ ਗੱਲ ਤੇ ਆ ਜਾਈਏ। Russia ਕੋਈ ਵੀ ਇੱਕ ਇਹੋ ਜਿਹੀ ਕੰਟਰੀ ਨਹੀਂ ਹੈ ਜਿਹਦੇ ਬਾਰੇ ਕਿਸੇ ਨੂੰ ਨਹੀਂ ਪਤਾ। ਦੁਨੀਆ ਦੀ ਸਭ ਤੋਂ ਵੱਡੀ ਕੰਟਰੀ Russia ਹੈ, ਠੀਕ ਹੈ ਨਾ? ਨਾ ਉਹਦੇ ਨਾਲ ਨਾਲ ਦੁਨੀਆ ਦੇ ਸਭ ਤੋਂ ਜ਼ਿਆਦਾ ਅਰਬਪਤੀ ਲੋਕ ਵੀ Russia 'ਚ ਰਹਿੰਦੇ ਨੇ। ਕਿਤੇ ਆਪਾਂ ਨੂੰ ਇਹ ਹੋਇਆ ਨਾ, ਨਹੀਂ ਜੀ ਅਮਰੀਕਾ 'ਚ ਸਭ ਤੋਂ ਅਮੀਰ ਲੋਕ ਰਹਿੰਦੇ ਨੇ, Canada 'ਚ ਰਹਿੰਦੇ ਨੇ, ਇੰਡੀਆ 'ਚ ਰਹਿੰਦੇ ਨੇ, ਜੀ ਨਹੀਂ, ਦੁਨੀਆ ਦੇ ਸਭ ਤੋਂ ਜ਼ਿਆਦਾ ਅਰਬਪਤੀ ਲੋਕ ਨੇ ਉਹ ਰਸ਼ੀਅਨ ਨੇ। ਰਸ਼ੀਅਨ ਐਜੂਕੇਸ਼ਨ ਬਹੁਤ ਬੈਟਰ ਹੈ। ਸਭ ਤੋਂ ਜ਼ਿਆਦਾ ਪੋਪੂਲੇਸ਼ਨ Russia ਦੀ ਸ਼ਹਿਰਾਂ 'ਚ ਰਹਿੰਦੀ ਹੈ, ਕਿਉਂਕਿ ਕਿਵੇਂ ਪਤਾ ਚੱਲਦਾ ਕਿ ਕਿਹੜਾ ਦੇਸ਼ ਡਿਵੈਲਪਡ ਹੈ ਜਾਂ ਫਿਰ ਡਿਵੈਲਪ ਨਹੀਂ ਹੈਗੀ? ਉਹ ਇੱਥੋਂ ਪਤਾ ਚੱਲਦਾ ਰੇਸ਼ੋ ਤੋਂ ਕਿ ਕਿੰਨੇ ਪਰਸੈਂਟ ਲੋਕ ਉੱਥੇ ਸ਼ਹਿਰਾਂ 'ਚ ਰਹਿੰਦੇ ਨੇ, ਕਿੰਨੇ ਪਰਸੈਂਟ ਲੋਕ ਉੱਥੇ ਪਿੰਡਾਂ 'ਚ ਰਹਿੰਦੇ ਨੇ। Russia ਦੇ ਚੁਹੱਤਰ ਪਰਸੈਂਟ ਜਿਹੜੇ ਪਰਸਨ ਹੈ, ਪਬਲਿਕ ਹੈ, ਉਹ ਸ਼ਹਿਰਾਂ 'ਚ ਰਹਿੰਦੀ ਹੈ ਤੇ ਛੱਬੀ ਪਰਸੈਂਟ ਜਿਹੜੀ ਪਬਲਿਕ ਹੈ ਉਹ ਪਿੰਡਾਂ 'ਚ ਰਹਿੰਦੀ ਹੈ। ਉਹਦੇ ਨਾਲ ਨਾਲ ਐਜੂਕੇਸ਼ਨ ਵਰਲਡ ਲੈਵਲ ਦੀ, ਇਨਫਰਾਸਟ੍ਰਕਚਰ ਵਰਲਡ ਲੈਵਲ ਦਾ, ਨਾਲੇ ਨਾਲੇ ਸਭ ਤੋਂ ਮੇਨ ਚੀਜ਼, ਆਪਾਂ ਜਦੋਂ ਕਮਾਈ ਕਰਨ ਜਾਂਦੇ ਹਾਂ, ਕਿਉਂਕਿ ਹਰ ਇੱਕ ਪਰਸਨ ਹੈ ਜਿਹਨੇ ਬਾਹਰ ਜਾਣਾ ਹੈ, ਉਹਦਾ ਇੱਕ ਮੋਟਿਵ ਤਾਂ ਸੈਟਲਮੈਂਟ ਦੀ ਹੈ। ਕਮਾਈ ਦੇ ਪੱਖ ਵਿੱਚ ਵੀ Russia ਬਹੁਤ ਬੈਟਰ ਹੈ। ਕੋਈ ਵੀ ਉੱਥੇ ਬੱਚਾ ਜਾਂਦਾ ਹੈ, ਖਰਚਾ ਬਹੁਤ ਘੱਟ ਲਾ ਕੇ Russia ਚਲਾ ਗਿਆ, ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਉਹਦੀ ਇਨਕਮ ਹੋ ਜਾਂਦੀ ਹੈ। ਉੱਧਰ ਹੀ ਜੇ ਆਪਾਂ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਲਾ ਕੇ ਆਪਾਂ ਗੱਲਾਂ ਕਰਦੇ ਹਾਂ ਕਿ ਆਪਾਂ Canada ਜਾਂਦੇ ਹਾਂ, australia ਜਾਂਦੇ ਹਾਂ, ਕਮਾਈ ਹਰ ਇੱਕ ਦੇਸ਼ 'ਚ ਸੇਮ ਹੈ, ਪਰ ਅਵੇਅਰਨੈਸ ਨਹੀਂ ਹੈਗੀ, ਕਿਉਂਕਿ ਆਪਾਂ ਨੂੰ ਇਹੀ ਲੱਗਦਾ ਕਿ ਆਪਾਂ australia ਜਾਵਾਂਗੇ, Canada ਜਾਵਾਂਗੇ ਜਾਂ ਫਿਰ ਯੂਕੇ ਜਾਵਾਂਗੇ ਤਾਂ ਹੀ ਸੈਟਲ ਹੋ ਪਾਵਾਂਗੇ, ਤਾਂ ਹੀ ਇੱਕ ਅੱਛੀ ਆਪਾਂ ਇਨਕਮ ਲੈ ਪਾਵਾਂਗੇ। ਪਰ ਨਹੀਂ, ਜੇ ਤੁਸੀਂ ਇੱਧਰ Russia ਜਾਂਦੇ ਹੋ, Russia ਆਲਰੇਡੀ ਡਿਵੈਲਪ ਕੰਟਰੀ ਹੈ। ਬਸ ਇੱਕ ਇਹ ਹੈ ਕਿ Russia ਇੰਡੀਅਨ ਦੇ ਨਾਲ ਉਹਦਾ ਰਿਲੇਸ਼ਨ ਬਹੁਤ ਅੱਛਾ ਹੈ। ਇੰਡੀਅਨ ਨਾਲ ਰਿਲੇਸ਼ਨ ਅੱਛਾ ਹੋਣ ਦੇ ਕਰਕੇ ਉਹ ਇੰਡੀਅਨ ਨੂੰ ਵੀਜ਼ਾ ਈਜ਼ੀ ਪ੍ਰੋਵਾਈਡ ਕਰਵਾ ਦਿੰਦੇ ਨੇ। ਜੇ ਤੁਸੀਂ Russia ਜਾਂਦੇ ਹੋ, ਤੁਸੀਂ ਆਪਣੀ ਐਜੂਕੇਸ਼ਨ ਕਰ ਸਕਦੇ ਹੋ ਉੱਥੇ, ਤੁਸੀਂ ਲੈਂਗੁਏਜ ਪ੍ਰੋਗਰਾਮ ਕਰ ਸਕਦੇ ਹੋ। ਐਮ ਬੀ ਬੀ ਐਸ ਜਿੱਥੇ ਇੰਡੀਆ 'ਚ ਕਰੋੜਾਂ ਰੁਪਇਆ ਲੱਗਦਾ, ਉੱਥੇ ਕੁਝ ਲੱਖਾਂ ਦੇ ਵਿੱਚ ਤੁਹਾਡੀ ਐਮ ਬੀ ਬੀ ਐਸ complete ਹੋ ਜਾਂਦੀ ਹੈ। Russia ਇੱਕ ਇਹੋ ਲੈਵਲ ਦੀ ਕੰਟਰੀ ਹੈ। ਰੈਸਟ ਡਿਪੈਂਡ ਹੈ ਕਿ ਤੁਸੀਂ ਅੱਗੇ ਹੁਣ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਤੁਸੀਂ ਅਮਰੀਕਾ ਜਾਣਾ, Canada ਜਾਣਾ ਜਾਂ Russia ਜਾਣਾ। ਕੋਈ ਡਾਊਟ ਹੈ, ਤੁਸੀਂ ਕੰਟੈਕਟ ਕਰੋ ਸਾਨੂੰ, ਅਸੀਂ ਤੁਹਾਡੀ ਹਰ ਇੱਕ ਕੁਐਰੀ ਨੂੰ ਸੌਰਟ ਆਊਟ ਕਰਾਂਗੇ।
ਹੂੰ ਬਿਲਕੁਲ ਹੈ, ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ, ਜਾਣਕਾਰੀ ਹਾਸਲ ਕਰ ਸਕਦੇ ਹੋ। ਏਬੀਐਮ ਗਲੋਬਲ ਦੇ ਆਫਿਸ ਸੈਕਟਰ ਨੌਂ ਸੀ ਚੰਡੀਗੜ੍ਹ ਦੇ ਵਿੱਚ ਪਹੁੰਚ ਕੇ ਵੀ ਚੰਗੀ ਤਰ੍ਹਾਂ ਜਾਣਕਾਰੀ ਹਾਸਲ ਕੀਤੀ ਜਾਂਦੀ ਜਾ ਸਕਦੀ ਹੈ, ਐਕਸਪਰਟ ਟੀਮ ਨੂੰ ਮਿਲਿਆ ਜਾ ਸਕਦਾ। ਸਰ, ਜਿਵੇਂ ਤੁਸੀਂ ਗੱਲ ਕੀਤੀ ਹੈ, ਹੋਰ ਮਿਨੀਮਮ ਜੇ ਕੋਰਸਿਸ ਦੀ ਸਿਲੈਕਸ਼ਨ ਆਪਾਂ ਗੱਲ ਕਰੀਏ ਕਿੰਨੇ ਤੋਂ ਤੋਂ ਮਤਲਬ ਵੀ ਜਿਵੇਂ ਆਪਾਂ Canada ਜਾਣਾ ਹੈ ਤਾਂ ਤਕਰੀਬਨ ਸਟੂਡੈਂਟ ਨੂੰ ਜੀ ਆਈ ਸੀ ਪਾ ਕੇ ਵੀ ਪੱਚੀ ਲੱਖ ਰੁਪਏ ਚਾਹੀਦਾ, ਯੂ ਐਸ ਏ ਜਾਣਾ ਹੈ ਅੱਠ ਦਸ ਲੱਖ ਰੁਪਏ ਚਾਹੀਦਾ, australia ਚਾਹੀਦਾ ਪੰਦਰਾਂ ਅਠਾਰਾਂ ਲੱਖ ਰੁਪਏ ਚਾਹੀਦਾ।
ਹੂੰ
Russia ਲਈ ਕਿੰਨੇ ਕੁ ਪੈਸੇ ਚਾਹੀਦੇ ਆ?
Russia ਦੇ ਵਿੱਚ ਜਿਹੜਾ ਸਭ ਤੋਂ ਛੋਟਾ ਕੋਰਸ ਹੁੰਦਾ ਉਹ ਹੈ ਲੈਂਗੁਏਜ ਪ੍ਰੋਗਰਾਮ, ਜਿਹਨੂੰ ਆਪਾਂ ਲੈਂਗੁਏਜ ਪ੍ਰੋਗਰਾਮ ਕਹਿ ਦਈਏ, ਫਾਊਂਡੇਸ਼ਨ ਪ੍ਰੋਗਰਾਮ ਕਹਿ ਦਈਏ, ਉਹ ਹੈ ਜਿਹਦਾ ਖਰਚਾ ਮਸਾਂ ਹੀ ਤਿੰਨ ਤੋਂ ਸਾਢੇ ਤਿੰਨ ਲੱਖ ਰੁਪਈਆ ਆਉਂਦਾ ਹੈ। ਇਹ ਤੁਹਾਡੀ ਕਾਲਜ ਦੀ ਫੀਸ, ਤੁਹਾਡੀ ਐਮਬੈਸੀ ਫੀਸ, ਇੰਸ਼ੋਰੈਂਸ ਫੀਸ ਸਭ ਕੁਝ ਇੰਕਲੂਡ ਕਰਕੇ ਹੈ। It mean within three lakh ਤੁਸੀਂ ਇੱਕ ਸਾਲ ਦੀ ਐਜੂਕੇਸ਼ਨ ਪਾ ਸਕਦੇ ਹੋ ਉੱਥੇ। ਉੱਧਰ ਹੀ ਜੇ ਤੁਸੀਂ ਸੈਕਿੰਡ ਦੂਸਰੇ ਕੋਰਸਾਂ ਦੀ ਗੱਲ ਕਰਦੇ, ਆਪਾਂ ਐਮ ਬੀ ਬੀ ਐਸ ਦੀ ਗੱਲ ਕਰ ਲਈ, ਇਹ ਡਿਪੈਂਡ ਹੈ ਯੂਨੀਵਰਸਿਟੀ ਤੋਂ ਯੂਨੀਵਰਸਿਟੀ, ਇਹ ਚਾਰ ਲੱਖ ਤੋਂ ਲੈ ਕੇ ਬਾਰਾਂ ਲੱਖ ਤੱਕ ਫੀਸ ਸਟਰਕਚਰ ਜਾਂਦਾ ਹੈ।
ਬਿਲਕੁਲ, Russia ਦੇ ਵਿੱਚ ਤੁਸੀਂ ਪੜ੍ਹਾਈ ਕਰ ਸਕਦੇ ਹੋ, ਐਮ ਬੀ ਬੀ ਐਸ ਕਰਨੀ ਹੈ ਜਾਂ ਹੋਰ ਵੀ ਕੋਈ ਡਿਗਰੀ ਕਰਨੀ ਹੈ। ਭਾਜੀ, ਉੱਥੇ ਲੈਵਲ ਮੰਨ ਲਓ ਮੰਨ ਲਓ ਹੁਣ ਯੂ ਐਸ ਦੀ ਡਿਗਰੀ ਹੈ ਕਿਸੇ ਕੋਲੇ, ਉਸ ਨੂੰ ਉਸ ਤਰ੍ਹਾਂ ਦਾ ਪੈਕੇਜ ਮਿਲੂਗਾ ਜੇਕਰ I T company job ਕਰਦਾ, ਚਾਹੇ ਇੰਡੀਆ ਆ ਕੇ ਚਾਹੇ ਬਾਹਰ ਵੀ ਉਹਨੂੰ ਆਪਸ਼ਨ ਮਿਲਦੀ ਹੈ। canada ਦੀ ਪੜ੍ਹਾਈ ਦਾ ਇੱਕ ਆਪਣਾ ਲੈਵਲ ਹੈ, ਯੂਕੇ ਦੀ ਪੜ੍ਹਾਈ ਬਹੁਤ ਲ- ਅੱਛੀ ਲੈਵਲ ਮੰਨਿਆ ਜਾਂਦਾ ਹੈ ਨਾ। Russia ਦੀ ਪੜ੍ਹਾਈ ਆਪਾਂ ਵੈਸੇ ਗੱਲ ਕਰੀਏ, ਜੇਕਰ ਸਟੂਡੈਂਟ ਕੋਈ ਵਾਕਈ ਹੀ ਪੜ੍ਹਨਾ ਚਾਹੁੰਦਾ, Russia ਦੀ ਪੜ੍ਹਾਈ ਦਾ ਲੈਵਲ ਕੀ ਹੈ ਇੰਟਰਨੈਸ਼ਨਲ ਲੈਵਲ ਤੇ?
ਦੇਖੋ, Russia ਦੀ ਆਪਾਂ ਐਜੂਕੇਸ਼ਨ ਲੈਵਲ ਦੀ ਗੱਲ ਕਰਦੇ ਹਾਂ, Russia ਦੀ ਐਜੂਕੇਸ਼ਨ ਪੂਰੀ ਦੁਨੀਆ 'ਚ ਵੈਲਿਡ ਹੈ। ਕੋਈ ਵੀ ਇਹੋ ਜਿਹਾ ਦੇਸ਼ ਨਹੀਂ ਹੈਗਾ ਜਿਹੜਾ ਕਿ ਯੂ ਐਸ ਦੀ ਐਜੂਕੇਸ਼ਨ ਨੂੰ, ਉਹ ਸੌਰੀ, Russia ਦੀ ਐਜੂਕੇਸ਼ਨ ਨੂੰ ਨਹੀਂ ਮੰਨਦਾ। ਇੰਡੀਆ ਦੇ ਵਿੱਚ ਜੇ ਤੁਸੀਂ ਐਮ ਬੀ ਬੀ ਐਸ ਕਰਕੇ ਇੰਡੀਆ 'ਚ ਆ ਕੇ ਪ੍ਰੈਕਟਿਸ ਕਰਦੇ ਹੋ, ਤੁਹਾਡਾ ਇੱਕ ਰਜਿਸਟ੍ਰੇਸ਼ਨ ਟੈਸਟ ਜ਼ਰੂਰ ਹੁੰਦਾ ਹੈ, ਉਹ ਤੁਸੀਂ ਪਾਸ ਕਰਨਾ ਹੁੰਦਾ। ਬਟ it doesn't ਮੀਨ ਕਿ ਤੁਸੀਂ ਜਿਹੜੀ ਉੱਥੇ ਐਜੂਕੇਸ਼ਨ ਕੰਪਲੀਟ ਕਰਕੇ ਉਹ ਤੋਂ ਆਏ ਹੋ, ਉਹ ਤੁਹਾਡੀ ਵੈਲਿਡ ਨਹੀਂ ਹੈਗੀ। ਉਹ ਤੁਹਾਡੀ ਪ੍ਰੋਪਰ ਵੈਲਿਡ ਹੈ। ਤੁਸੀਂ ਇਹ ਰਸ਼ੀਅਨ ਐਜੂਕੇਸ਼ਨ ਨੂੰ ਯੂ ਐਸ ਅਪਲਾਈ ਕਰ ਸਕਦੇ ਹੋ, canada, ਨਿਊਜ਼ੀਲੈਂਡ, ਕੋਈ ਵੀ ਕੰਟਰੀ ਦੇ ਵਿੱਚ ਤੁਸੀਂ ਅੱਗੇ ਆਪਣਾ ਆਪਣਾ ਸਟੱਡੀ ਤੋਂ ਬਾਅਦ ਪਾਥਵੇ ਲੈ ਸਕਦੇ ਹੋ, ਵਰਕ ਉੱਥੇ ਅਪਲਾਈ ਕਰ ਸਕਦੇ ਹੋ। ਨਾਲੇ ਨਾਲੇ ਜੇ ਤੁਸੀਂ ਰਸ਼ੀਅਨ ਐਜੂਕੇਸ਼ਨ ਲੈਂਦੇ ਹੋ, Russia ਤੁਹਾਨੂੰ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ ਹੈਗੀ। Russia ਇੰਟਰਨਲ ਹੀ ਬਹੁਤ ਅੱਛੇ ਪੈਕੇਜ ਮਿਲਦੇ ਨੇ। ਕੋਈ ਵੀ ਸਟੂਡੈਂਟ ਡਿਊਰਿੰਗ ਸਟੱਡੀ ਡੇਢ ਇੱਕ ਤੋਂ ਲੈ ਕੇ ਡੇਢ ਲੱਖ ਰੁਪਏ ਅਰਨ ਕਰ ਲੈ ਸਕਦਾ ਹੈ। ਇੰਨੀ ਅਮਾਉਂਟ ਤਾਂ ਤੁਸੀਂ ਅੱਜ ਦੇ ਟਾਈਮ 'ਚ ਯੂਕੇ ਨਹੀਂ ਕਮਾ ਸਕਦੇ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਵੀ ਚਾਰ ਪੰਜ ਲੱਖ ਰੁਪਈਆ ਚਲੋ ਆਪਾਂ ਮੰਨਦੇ ਆ ਵੀ ਬੰਦਾ ਲਾਊਗਾ, ਔਰ ਘੱਟੋ ਘੱਟ ਸਟੱਡੀ ਦੇ ਨਾਲ ਨਾਲ ਲੱਖ ਕੁ ਰੁਪਈਆ ਤਾਂ ਮਿਨੀਮਮ ਕਮਾ ਹੀ ਸਕਦਾ।
ਈਜ਼ਲੀ ਈਜ਼ਲੀ ਈਜ਼ਲੀ, ਕਿਉਂਕਿ ਆ
ਹੂੰ ਕਿੰਨਾ ਟਾਈਮ ਕੰਮ ਕਰ ਸਕਦਾ ਸਟੱਡੀ ਨਾਲ?
ਡਿਊਰਿੰਗ ਸਟੱਡੀ ਜਿਹੜਾ ਇਹਨੂੰ ਪਾਰਟ ਡਿਵਾਈਡ ਹੁੰਦਾ ਹੈ, ਚਾਲੀ ਆਵਰ ਨੇ, ਚਾਲੀ ਚੋਂ ਵੀਹ ਤੁਹਾਡਾ ਸਟੱਡੀ 'ਚ ਕਾਊਂਟ ਹੁੰਦਾ ਐਂਡ ਵੀਹ ਹੀ ਤੁਹਾਡਾ ਵਰਕ ਦੇ ਵਿੱਚ ਕਾਊਂਟ ਹੁੰਦਾ। It mean twenty hour in a week ਤੁਸੀਂ ਕੰਮ ਕਰ ਸਕਦੇ ਹੋ ਤੇ ਨਾਲ ਦੀ ਨਾਲ ਜਿਹੜੀ ਵਕੇਸ਼ਨਸ ਨੇ, ਸੰਡੇ ਹੈ, ਉਦੋਂ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ।
ਹੂੰ ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਤੁਹਾਨੂੰ ਮਿਲਣੀਆਂ। Russia ਤੁਸੀਂ ਪੜ੍ਹਾਈ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਸਰ, ਫੰਡਿੰਗ ਨੂੰ ਲੈ ਕੇ ਕਿਸ ਤਰ੍ਹਾਂ ਦਾ ਸਟਰੋਂਗ, ਯਾਨੀ ਕਿ ਪ੍ਰੋਫਾਈਲ ਕਿਵੇਂ ਦੀ ਹੋਣੀ ਚਾਹੀਦੀ ਹੈ? ਪਲੱਸ ਟੂ ਕਦੋਂ ਕੀਤੀ ਹੋਵੇ, ਗੈਪ ਨਾ ਹੋਵੇ, ਆਈਲੈਟਸ ਕੀਤਾ ਹੋਵੇ, ਪੀਟੀਈ ਕੀਤਾ ਹੋਵੇ, ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ ਬੱਚੇ ਦੀ?
ਤੁਸੀਂ ਟੈਂਥ ਕੰਪਲੀਟ ਕੀਤੀ ਹੈ, ਪਲੱਸ ਟੂ ਕੰਪਲੀਟ ਕੀਤੀ ਹੈ, ਤੁਹਾਡਾ ਚਾਹੇ ਦਸ ਤੋਂ ਪੰਦਰਾਂ ਸਾਲ ਦਾ ਗੈਪ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਕੋਈ ਤੁਹਾਨੂੰ ਆਇਲਸ, ਪੀਟੀਈ, ਕੋਈ ਵੀ ਕਿਸੇ ਵੀ ਲੈਂਗੁਏਜ ਦਾ ਟੈਸਟ ਰਿਕੁਆਇਰਡ ਨਹੀਂ ਹੈਗਾ। ਕੋਈ ਤੁਹਾਨੂੰ ਫਾਈਨੈਂਸ਼ੀਅਲ ਰਿਕੁਆਇਰਡ ਨਹੀਂ ਹੈਗੇ। ਤੁਸੀਂ ਸਿੰਪਲੀ ਆਪਣੇ ਪਾਸਪੋਰਟ ਦੀ ਕਾਪੀ, ਟੈਂਥ, ਪਲੱਸ ਟੂ, ਤੁਹਾਡਾ ਮੈਡੀਕਲ ਹੈ ਤੇ ਪੀਸੀਸੀ, ਤੁਸੀਂ ਇਹ ਡਾਕੂਮੈਂਟ ਸਾਨੂੰ ਦੇਣੇ ਨੇ। ਵਿਦਇਨ ਪੰਦਰਾਂ ਵਰਕਿੰਗ ਡੇਜ਼, ਪੰਦਰਾਂ ਦਿਨ ਦੇ ਵਿੱਚ ਤੁਹਾਡਾ ਵੀਜ਼ਾ ਲੱਗੂਗਾ। ਤੇ ਸਭ ਤੋਂ ਮੇਨ ਚੀਜ਼, ਇੱਕ ਬੈਨੀਫਿਟ ਕੀ ਇੱਥੋਂ ਦਾ ਕਿ ਸਾਰੇ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਨੇ। ਇਹ ਨਹੀਂ ਹੈ ਕਿ ਤੁਸੀਂ ਟਿਊਸ਼ਨ ਫੀਸ ਭਰਤੀ, ਤੁਸੀਂ ਐਮਬੈਸੀ ਫੀਸ ਭਰਤੀ। ਜਿਹੜਾ ਵੀ ਤੁਸੀਂ ਅਮਾਉਂਟ ਹੈ, ਜਦੋਂ ਤੁਹਾਡਾ ਵੀਜ਼ਾ ਲੱਗੂਗਾ ਉਸ ਤੋਂ ਬਾਅਦ ਤੁਸੀਂ ਪੇ ਕਰੋਗੇ। ਵਾਹਿਗੁਰੂ ਨਾ ਕਰੇ ਕੋਈ ਕੋਈ ਦਿੱਕਤ ਆਉਂਦੀ ਹੈ, ਤੁਹਾਡਾ ਇੱਕ ਰੁਪਏ ਦਾ ਲੋਸ ਨਹੀਂ ਹੈਗਾ। ਵੈਸੇ Russia ਦੇ ਵਿੱਚ ਜਿਹੜਾ ਵੀਜ਼ਾ ਸਕਸੈਸ ਰੇਟ ਹੈ, ਉਹ ਮੋਰ ਦੈਨ ਨੜਿੰਨਵੇਂ ਪਰਸੈਂਟ ਹੈ। ਤੁਸੀਂ ਅਪਲਾਈ ਕਰੋਗੇ, ਸੌ ਵੀਜ਼ਾ ਅਪਲਾਈ ਕਰੋਗੇ, ਉਹਦੇ ਵਿੱਚੋਂ ਮਸਾਂ ਇੱਕ ਅੱਧਾ ਰਿਫਿਊਜ਼ ਹੋਏਗਾ। ਰੀਜ਼ਨ ਫੇਕ ਡਾਕੂਮੈਂਟੇਸ਼ਨ 'ਚ। ਤੁਹਾਡੇ ਡਾਕੂਮੈਂਟੇਸ਼ਨ ਜੈਨੂਅਨ ਹੈ, ਤੁਸੀਂ ਅਪਲਾਈ ਕਰੋ, ਤੁਹਾਡਾ ਵਿਦਇਨ ਪੰਦਰਾਂ ਵਰਕਿੰਗ ਡੇਜ਼ ਵੀਜ਼ਾ ਆਊਗਾ। ਸਾਰੇ ਪੈਸੇ ਤੁਹਾਡੇ ਵੀਜ਼ਾ ਲੱਗਣ ਤੋਂ ਬਾਅਦ ਲਿੱਤੇ ਜਾਣਗੇ।